ਸਰਹੰਦ ਦੇ ਵਿੱਚ ਠੰਡੇ ਬੁਰਜ ਨੂੰ ਆਪਾਂ ਧਿਆਨ 'ਚ ਲਿਆਈਏ ਤੇ ਜਿਹਦੇ ਵਿੱਚ ਸਾਹਿਬਜ਼ਾਦਿਆਂ ਨੇ ਉਹ ਰਾਤ ਕੱਟੀ ਹੈਗੀ ਹੈ। ਇਹੋ ਜਿਹੇ ਮਾਹੌਲ ਦੇ ਵਿੱਚ ਉਹਨਾਂ ਦੇ ਅੰਦਰ ਕਿੰਨੀ ਦ੍ਰਿੜਤਾ, ਕਿੰਨੀ ਨਿਡਰਤਾ, ਕਿੰਨੀ ਨਿਰਵੈਰਤਾ, ਕਿੰਨੀ ਸਮਦ੍ਰਿਸ਼ਟੀ ਦੇ ਨਾਲ ਜਿਹੜੇ ਸਿਧਾਂਤ ਹੈ ਉਹਨਾਂ ਨੇ ਉਹਨਾਂ ਦੇ ਉੱਤੇ ਪਹਿਰਾ ਦਿੰਦੇ ਹੋਏ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ, ਕੁਰਬਾਨ ਕਰ ਦਿੱਤਾ।
ਜਦੋਂ ਇਹਨਾਂ ਜੋੜ ਮੇਲਿਆਂ ਤੇ ਸੰਗਤ ਜਾਂਦੀ ਹੈ ਜਾਂ ਖਾਸ ਕਰਕੇ ਯੂਥ ਜਾਂਦਾ ਹੈ, ਬੜਾ ਮੈਂ ਦੇਖਦਾ ਰਸਤਿਆਂ ਦੇ ਵਿੱਚ ਇੱਕ ਤੇ ਲੰਗਰਾਂ ਦਾ ਬੜਾ ਸ਼ੋਸ਼ਾ ਛੱਡਿਆ ਹੋਇਆ ਜੀ ਸਾਡੀ ਕੌਮ ਦੇ ਵਿੱਚ।
ਭਾਵਨਾ ਬਹੁਤ ਅੱਛੀ ਹੈ ਜਿਹੜੇ ਲੰਗਰ ਉੱਥੇ ਇੰਨੀ ਮਿਹਨਤ ਕਰਕੇ ਲਾਉਂਦੇ ਆ, ਪਰ ਇਹ ਧਿਆਨ ਰੱਖਣਾ ਵੀ ਲੰਗਰ ਦਾ ਮਤਲਬ ਲੰਗਰ, ਇਹ ਨਹੀਂ ਕੰਪੀਟੀਸ਼ਨ ਬਿਜ਼ਨਸ ਵਾਂਗ ਵੀ ਆ ਜਾਓ, ਆ ਜਾਓ, ਆ ਜਾਓ। ਜਿਵੇਂ ਲੋਕਾਚਾਰ ਨੂੰ ਛੱਡਾਂਗੇ, ਜਿਹੜਾ ਅੱਜ ਅਸੀਂ ਨਾ ਦਿਖਾਵਾ ਕਰਨ ਲੱਗੇ ਵੀ ਬਰਥਡੇ ਪਾਰਟੀ ਕਰਨੀ ਹੈ ਜੀ ਅਸੀਂ ਜਾਂ ਮੈਰਿਜ ਦੀ ਪਾਰਟੀ ਦੇ ਤੇ ਲੱਖਾਂ ਰੁਪਈਆ ਲਾ ਦਿੰਦੇ ਹਾਂ ਅਸੀਂ, ਤੇ ਸਾਡੇ ਗੁਆਂਢ ਦੇ ਵਿੱਚ ਇਲਾਜ ਬਿਨਾਂ ਤੜਫ ਕੇ ਮਰ ਜਾਂਦਾ, ਗੁਰੂ ਨੂੰ ਨਹੀਂ ਭਾਉਂਦਾ। ਮਤਲਬ ਅਸੀਂ ਵੀ ਉੱਥੇ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਨੂੰ ਪਿਛਲੀ ਵਾਰ ਵੀ ਪਤਾ ਲੱਗਿਆ ਸੀ ਕਿ ਕਾਫੀ ਲੋੜ ਪੈਂਦੀ ਹੈ ਮੈਡੀਕਲ ਸੇਵਾਵਾਂ ਦੀ ਉੱਥੇ, ਐਮਰਜੈਂਸੀ ਮੈਡੀਕਲ ਸੇਵਾਵਾਂ ਦੇ ਵਿੱਚ, ਮਤਲਬ ਵੀ ਐਂਬੂਲੈਂਸ ਦੀ ਤੁਰੰਤ। ਪਿਛਲੀ ਵਾਰ ਸਾਡਾ ਤਜਰਬਾ ਵੀ ਰਿਹਾ ਅਨੰਦਪੁਰ ਸਾਹਿਬ ਦਾ ਵੀ ਬੜੀ ਇੱਕਦਮ ਕਿਸੇ ਨੂੰ ਕਾਰਡੀਅਕ ਅਰੈਸਟ, ਕਿਸੇ ਨੂੰ ਇੱਕਦਮ ਇਹੋ ਜਿਹੀਆਂ ਸਮੱਸਿਆਵਾਂ ਆਈਆਂ ਤਾਂ ਉੱਥੇ ਪਰਮਾਤਮਾ ਦੀ ਕਿਰਪਾ ਦੇ ਨਾਲ।
ਮਤਲਬ ਕਹਿਣ ਦਾ ਭਾਵ ਵੀ Prabh Aasra ਵੱਲੋਂ ਇਹਨਾਂ ਸ਼ਹੀਦੀ ਸਭਾਵਾਂ ਵਿੱਚ ਆਪਣੀਆਂ ਉਹ ਜਿਹੜੀਆਂ ਮੁੱਢਲੀਆਂ ਸਿਹਤ ਸਹੂਲਤਾਂ
ਸਿਹਤ ਸਹੂਲਤਾਂ ਲਈ ਉੱਥੇ ਪਲੈਨਿੰਗ ਕੀਤੀ, ਮਤਲਬ ਕਈ ਦਿਨਾਂ ਤੋਂ ਲੱਗੇ ਹੋਏ ਆ, ਪਰਸੋਂ ਵੀ ਜਾ ਕੇ ਆਏ ਸੀ ਤੇ ਹੁਣ ਵੀ ਇਹਨਾਂ ਦੀ ਤਿਆਰੀ ਚੱਲ ਰਹੀ ਹੈਗੀ ਹੈ। ਤੇ ਉਹਦੇ ਚ ਟੀਮ ਜਿਹੜੀ ਹੈ, ਡਾਕਟਰ, ਪੈਰਾਮੈਡੀਕਲ ਸਟਾਫ, ਐਂਬੂਲੈਂਸਾਂ ਉੱਥੇ ਲਿਜਾ ਕੇ ਵੀ ਤਾਂ ਕਿ ਕੋਈ ਵੀ ਐਸੀ ਘਟਨਾ ਜਿਹੜੀ ਹੈ ਨਾ ਵੀ ਉਸ ਵੇਲੇ ਮੌਕੇ ਤੇ ਡਾਕਟਰ ਨੂੰ ਸੰਭਾਲ ਸਕਣ। ਅੱਜ ਪ੍ਰੋਮਿਸ ਕਰਨਾ ਚਾਹੀਦਾ ਹੈ, ਕਮਿਟਮੈਂਟ ਕਰਨੀ ਚਾਹੀਦੀ ਹੈ ਕਿ ਅਸੀਂ ਵੀ ਅੱਜ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਸਾਨੂੰ ਸ਼ਕਤੀ ਬਖਸ਼ੋ ਵੀ ਅਸੀਂ ਵੀ ਸਾਹਿਬਜ਼ਾਦਿਆਂ ਵੱਲੋਂ ਦ੍ਰਿੜ ਕਰਵਾਏ ਹੋਏ ਜਿਹੜੇ ਸਿਧਾਂਤ ਹੈਗੇ ਆ ਇਨਸਾਨੀਅਤ ਦੇ, ਇਨਸਾਨੀਅਤ ਕਦਰਾਂ ਕੀਮਤਾਂ ਦੇ, ਤੇ ਇਹਨਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣਾ ਹੈ। ਨਸ਼ਾ ਜਿਹੜਾ ਹੈਗਾ ਨਾ ਸਿਧਾਂਤਾਂ ਦਾ ਹੋਣਾ ਚਾਹੀਦਾ ਹੈ, ਇਹ ਨਾਮ ਦਾ ਹੋਣਾ ਚਾਹੀਦਾ ਹੈ, ਗੁਣਾਂ ਦਾ ਹੋਣਾ ਚਾਹੀਦਾ ਹੈ। ਤੇ ਅਸੀਂ ਵੀ ਮਤਲਬ ਜਿਹੜਾ ਹੈਗਾ ਆਪਣਾ ਜੀਵਨ ਨਹੀਂ, ਪਰਿਵਾਰ ਨਹੀਂ, ਸਮਾਜ ਨੂੰ ਖੁਸ਼ਹਾਲ ਬਣਾਉਣ ਦੇ ਵਿੱਚ ਯੋਗਦਾਨ ਪਾ ਕੇ ਪਰਮਾਤਮਾ ਦੀ ਵਿਸ਼ੇਸ਼ ਬਖਸ਼ਿਸ਼ ਦੇ ਪਾਤਰ ਬਣ ਸਕਦੇ ਹਾਂ।